ਦੇਖੋ, ਇੱਕ ਗੱਲ ਤੇ ਸਾਫ਼ ਆ ਕਿ ਬਹੁਤ ਤਗੜੀ ਟੱਕਰ ਜਿਹੜੀ ਹੈ ਉਹ ਹੋ ਰਹੀ ਹੈ ਬਿਹਾਰ ਦੇ ਵਿੱਚ। ਰਾਹੁਲ ਗਾਂਧੀ ਤੇ ਤੇਜਸਵੀ ਬਹੁਤ ਵੱਡੇ ਪੱਧਰ ਤੇ ਲੱਗੇ ਹੋਏ ਨੇ, ਯਾਤਰਾਵਾਂ ਦਾ ਦੌਰ ਚੱਲ ਰਿਹਾ, ਬਹੁਤ ਕੁਝ ਹੋ ਰਿਹਾ। ਇਸ ਦਰਮਿਆਨ ਭੇੜ ਵੀ ਹੋ ਰਹੇ ਆ, ਕਿਉਂਕਿ ਇੱਕ ਮੈਂ ਸਮਝਦਾ ਕਿ ਬੜੇ ਕਮ ਅਕਲੇ ਬੰਦੇ ਨੇ ਜਿਸ ਤਰ੍ਹਾਂ ਮੋਦੀ ਸਾਹਿਬ ਨੂੰ ਸੰਬੋਧਿਤ ਕਰਕੇ ਅਪਸ਼ਬਦ ਬੋਲੇ ਉਹਨਾਂ ਦੀ ਮਾਤਾ ਜੀ ਪ੍ਰਤੀ, ਉਹ ਉਹਦੀ ਘਟੀਆ ਕਰਤੂਤ ਸੀ। ਔਰ ਜੇ ਇਹ ਕੋਈ ਹੋਰ ਪਾਰਟੀ ਦਾ ਵੀ ਕੰਮ ਕਰੇ ਬੰਦਾ ਤੇ ਮੈਂ ਉਸ ਨੂੰ ਵੀ ਘਟੀਆ ਹੀ ਕਹੂੰਗਾ, ਕਿਉਂਕਿ ਪੱਤਰਕਾਰਤਾ ਤੋਂ ਪਹਿਲਾਂ ਅਸੀਂ ਲੇਖਣੀ 'ਚ ਰਹੇ ਹਾਂ ਤੇ ਲੇਖਣੀ 'ਚ ਇਹੋ ਹੀ ਸਿਖਾਇਆ ਜਾਂਦਾ ਹੈ ਕਿ ਭਾਈ ਤੁਹਾਡੇ ਸ਼ਬਦ ਜਿਹੜੇ ਆ ਨਾ, ਉਹਦੇ ਆਲੇ ਦੁਆਲੇ ਮਰਿਆਦਾ ਦੀ ਕੰਧ ਹੋਣੀ ਚਾਹੀਦੀ ਹੈ। ਤੇ ਸਿਆਸਤ ਦੇ ਵਿੱਚ ਵੀ ਤੁਸੀਂ ਕਿਸੇ ਲੇਖਕ ਦੀ ਜ਼ਿੰਮੇਵਾਰੀ ਤੋਂ ਘੱਟ ਨਹੀਂ ਜੇ। ਚਲੋ ਜੋ ਵੀ ਹੋਇਆ, ਵੈਸੇ ਉਹ ਜਿਸ ਦੇ ਮੰਚ ਤੋਂ ਹੋਇਆ, ਉਹ ਇਹਨਾਂ ਦੀ ਉਮੀਦਵਾਰੀ ਦਾ ਦਾਅਵੇਦਾਰ ਸੀ, ਉਸਨੇ ਮਾਫੀ ਵੀ ਮੰਗੀ, ਕੇਸ ਵੀ ਦਰਜ ਹੋ ਗਿਆ, ਉਸ ਤੋਂ ਬਾਅਦ ਵਾਇਲੈਂਸ ਵੀ ਚੱਲ ਰਹੀ ਆ। ਹੁਣ ਦੇਖੋ, ਰਾਹੁਲ ਗਾਂਧੀ ਨੇ ਕੱਲ ਫੇਰ ਇੱਕ ਤਗੜਾ ਜੁਗਾੜ ਫੜ ਲਿਆ। ਉਸਨੇ ਕਿਹਾ ਕਿ 947 ਵੋਟਾਂ ਇੱਕੋ ਹੀ ਪਤੇ ਤੇ, ਯਾਨੀ ਇੱਕੋ ਹੀ ਘਰ ਦੇ ਨੰਬਰ ਤੇ ਬਣਾ ਦਿੱਤੀਆਂ ਗਈਆਂ, ਕੁਛ ਨਾ ਕੁਛ ਤੇ ਹੈ। ਹੁਣ ਜਦੋਂ ਰਾਹੁਲ ਗਾਂਧੀ ਇਹ ਸਵਾਲ ਚੁੱਕ ਰਿਹਾ ਹੈ ਤਾਂ ਕਿਰਨ ਰਿਜੀਜੂ ਜੀ ਦਾ ਪਿੱਛੇ ਜੇ ਆਇਆ ਬਿਆਨ ਬੜਾ ਧਿਆਨ ਮੰਗਦਾ। ਉਹਨਾਂ ਨੇ ਕਿਹਾ ਕਿ ਇਹਨਾਂ ਦੇ ਆਪਣੇ ਬੰਦੇ ਰਾਹੁਲ ਗਾਂਧੀ ਦੇ ਬੋਲਣ ਤੇ ਡਰ ਜਾਂਦੇ ਆ ਤੇ ਇਹਦੇ ਪਿੱਛੇ ਵਿਦੇਸ਼ੀ ਸ਼ਕਤੀਆਂ ਨੇ। ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ, WhatsApp ਮੰਡਲੀ ਜਿਹੜੀ ਇਹਨਾਂ ਦੀ ਆ, ਉਹ ਘੁਮਾਉਂਦੀ ਰਹਿੰਦੀ ਆ ਗੱਲਾਂ ਨੂੰ ਕਿ ਬਾਈ ਜੋ ਚੋਣ ਕਮਿਸ਼ਨ ਦੀ ਪ੍ਰਤਿਸ਼ਠਾ ਦਾਅ ਤੇ ਲਾਈ ਜਾ ਰਹੀ ਆ, ਜਾਰਜ ਸੋਰਸ ਆ ਉਹਦੇ ਪਿੱਛੇ, ਸੋਰਸ ਦੀ ਜਗ੍ਹਾ ਕਦੇ ਕੋਈ ਹੋਰ ਵੀ ਆ ਜਾਂਦਾ, ਮਤਲਬ ਕਿ ਜੋ ਲੱਲੜ ਭੱਲੜ ਮਾਰ ਸਕਦੇ ਮਾਰੀ ਜਾਂਦੇ ਆ। ਦੇਖੋ, ਮੈਂ ਕਾਇਦੇ ਦੀ ਗੱਲ ਕਰਾਂ ਜੇ ਕਿ ਵਿਦੇਸ਼ੀ ਤਾਕਤਾਂ ਜੇ ਕੰਮ ਕਰਦੀਆਂ ਨੇ, ਵਿਦੇਸ਼ੀ ਤਾਕਤਾਂ ਜੇ ਕੰਮ ਕਰਦੀਆਂ ਨੇ, ਹਾਂ ਮੈਨੂੰ ਵੀ ਸ਼ੱਕ ਹੈ ਕਿ ਪਤਾ ਨਹੀਂ ਕਿਉਂ ਰਾਹੁਲ ਗਾਂਧੀ 3 ਵਾਰੀ ਅਮਰੀਕਾ ਦਾ ਵਿਜ਼ਿਟ ਕਰ ਚੁੱਕੇ ਆ, ਬੜੀ ਖੁੱਲੀ ਜਗ੍ਹਾ ਮਿਲਦੀ ਉਹਨਾਂ ਨੂੰ, ਸਿੱਖਾਂ ਦੇ ਕੁਝ ਮਾਮਲਿਆਂ ਤੇ ਵੀ ਉਹਨਾਂ ਨੇ ਸਪੀਚ ਕੀਤੀ ਹੈ। ਅੱਜ ਕੱਲ੍ਹ ਵੈਸਟਰਨ ਮੀਡੀਆ ਵੀ ਉਹਨਾਂ ਨੂੰ ਬਹੁਤ ਹਾਈਲਾਈਟ ਕਰ ਰਿਹਾ ਹੈ, ਸਾਰਾ ਕੁਝ ਹੈ। ਪਰ ਜੇਕਰ ਇਸ ਤਰ੍ਹਾਂ ਹੈ, ਮੈਂ ਇਸ ਡਾਊਟ ਦੀ ਗੱਲ ਕਰਦਾ ਜਾਂ ਇਸ ਥਿਊਰੀ ਦੀ ਗੱਲ ਕਰਦਾ ਜੋ ਭਾਜਪਾ ਵਾਲੇ ਦੇ ਰਹੇ ਨੇ, ਜੇ ਇਹ ਸਹੀ ਹੈ ਤਾਂ ਫਿਰ ਥੋੜਾ ਪਿੱਛੇ ਕਿਉਂ ਨਾ ਜਾ ਕੇ ਦੇਖਿਆ ਜਾ ਕਿ ਮੋਦੀ ਸਾਹਿਬ ਨੂੰ ਅਮਰੀਕਾ 'ਚ ਵੜਨ ਤੋਂ ਬੈਨ ਕੀਤਾ ਗਿਆ। ਉਸ ਤੋਂ ਪਹਿਲਾਂ ਉਹ ਬਹੁਤ ਵਾਰੀ, ਬਹੁਤ ਵਾਰੀ ਵਿਦੇਸ਼ੀ ਦੌਰੇ ਕਰ ਚੁੱਕੇ ਸੀਗੇ, ਠੀਕ ਹੈ ਜੀ, ਅਮਰੀਕਾ ਵੀ ਸ਼ਾਇਦ ਗਏ ਸੀਗੇ।
ਪਰ ਅਚਾਨਕ 2013-14 ਚ, ਤੁਹਾਨੂੰ ਯਾਦ ਹੈ, ਉਹ ਇੱਕ ਰਾਜਦੂਤ ਸੀ ਬੀਬੀ ਸ਼ਾਇਦ ਪਾਵੇਲ, ਉਹਦੀ ਮੁਲਾਕਾਤ ਹੁੰਦੀ ਹੈ ਮੋਦੀ ਸਾਹਿਬ ਦੇ ਨਾਲ ਤੇ ਅਚਾਨਕ ਕਹਿ ਦਿੱਤਾ ਜਾਂਦਾ ਕਿ ਬਸ ਮੋਦੀ ਸਾਹਿਬ ਆ ਸਕਦੇ। ਜਿਵੇਂ ਆਪਾਂ ਕਿਸੇ ਰਿਸ਼ਤੇਦਾਰ ਨੂੰ ਘਰ ਵੜਨ ਤੋਂ ਰੋਕਿਆ ਹੁੰਦਾ ਨਾ ਕਿ ਖਬਰਦਾਰ ਜੇ ਤੂੰ ਇੱਥੇ ਸਾਡੇ ਵੜਿਆ ਤੇ ਟੰਗਾਂ ਭੰਨ ਦਿਆਂਗੇ, ਬਾਅਦ ਚ ਰਾਜ਼ੀਨਾਮਾ ਹੋ ਜਾਵੇ, ਕੋਈ ਗੱਲ ਨਹੀਂ, ਤੂੰ ਵੀ ਆਵੀਂ ਤੇ ਅਸੀਂ ਵੀ ਆਵਾਂਗੇ। ਅੱਛਾ, ਉਹ ਤੋਂ ਪਹਿਲਾਂ ਮਨਮੋਹਨ ਸਿੰਘ ਸਰਕਾਰ ਵੇਲੇ ਕੀ ਹੋਇਆ? ਦੋ ਤਿੰਨ ਜਿਵੇਂ ਦੇਵਯਾਨੀ ਵਾਲਾ ਝਗੜਾ, ਫਿਰ ਨਿਊਕਲੀਅਰ ਪਲਾਂਟ ਲਾਉਣ ਵਾਲਾ ਝਗੜਾ। ਅਮਰੀਕਾ ਦਾ ਮਾਮਲਾ ਜਿਹੜਾ ਸੀ ਉਹ ਕੁਝ ਇਸ ਤਰ੍ਹਾਂ ਦਾ ਸੀ ਕਿ ਮਨਮੋਹਨ ਸਿੰਘ ਸਰਕਾਰ ਦੇ ਨਾਲ ਈਰਾਨ ਤੋਂ ਤੇਲ ਦੀ ਖਰੀਦੋ ਫਰੋਖਤ ਤੇ ਆਦਿਕ ਵਿਸ਼ਿਆਂ ਤੇ ਬਹੁਤ ਜ਼ਿਆਦਾ ਖਹਿਣ ਲੱਗ ਪਈ ਅਮਰੀਕੀ ਸ਼ਕਤੀ, ਤੇ ਅਚਾਨਕ ਫਿਰ ਮੋਦੀ ਸਾਹਿਬ ਨੂੰ ਖੁੱਲ੍ਹ ਦੇ ਦਿੱਤੀ ਜਾਂਦੀ ਹੈ। ਸਰ, ਇਸ ਨੂੰ ਕੀ ਸਮਝਿਆ ਜਾਵੇ? ਇਸ ਨੂੰ ਕੀ ਸਮਝਿਆ ਜਾਵੇ? ਔਰ ਮੋਦੀ ਸਾਹਿਬ ਨੇ ਫਿਰ ਉਹਨਾਂ ਦੇ ਹੱਕ 'ਚ ਅੰਬਾਨੀ, ਅਡਾਨੀ, ਜਿਨ੍ਹਾਂ ਦੀਆਂ ਅਮਰੀਕਨ ਮਲਟੀਨੈਸ਼ਨਲ ਕੰਪਨੀਆਂ ਦੇ ਨਾਲ ਸਾਂਝਾਂ ਸੀਗੀਆਂ, ਉਹਨਾਂ ਦੀ ਸਾਂਝ ਦੇ ਨਾਲ ਫਿਰ ਅੱਗੇ ਕੀ ਕੀਤਾ ਸਭ ਨੂੰ ਪਤਾ ਹੈ। ਇਸ ਨੂੰ ਕੀ ਸਮਝਿਆ ਜਾਵੇ? ਕੁਝ ਸਮਝੌਤੇ ਜਿਵੇਂ ਨਿਊਕਲੀਅਰ ਪਾਵਰ ਪਲਾਂਟ ਲਾਉਣ ਦੇ ਮਾਮਲੇ 'ਚ ਉਹ ਕਹਿੰਦੇ ਸਨ, ਅਮਰੀਕੀ ਕੰਪਨੀਆਂ ਕਹਿੰਦੀਆਂ ਸੀ ਜੇ ਕੋਈ ਹਾਦਸਾ ਹੁੰਦਾ ਤੇ ਮੁਆਵਜ਼ਾ ਜਾਂ ਜ਼ਿੰਮੇਵਾਰੀ ਤੁਹਾਡੀ ਹੋਏਗੀ। ਤਾਂ ਉਹ ਜਿਹੜੀ ਜ਼ਿੰਮੇਵਾਰੀ ਸੀ ਉਹਦਾ ਕਾਨੂੰਨ ਵੀ ਕਿਸ ਨੇ ਬਣਾਇਆ? ਮੋਦੀ ਸਰਕਾਰ ਨੇ। ਤਾਂ ਫਿਰ ਇਸ ਨੂੰ ਕੀ ਸਮਝਿਆ ਜਾਵੇ? ਗਵਰਨੈਂਸ ਦੇ ਨਾਂ ਤੇ ਰਿਪਬਲਿਕਨ ਜਿਹੜੇ ਆ ਉਹਨਾਂ ਦੀ ਕੰਪੇਨ ਦਾ ਰਿਵਿਊ ਕਰਨ ਦੇ ਨਾਂ ਤੇ ਜੋ ਪ੍ਰੋਗਰਾਮ ਮੋਦੀ ਸਾਹਿਬ ਨੇ ਅਟੈਂਡ ਕੀਤੇ ਅਮਰੀਕਾ ਦੇ ਵਿੱਚ ਜਾ ਕੇ, ਫਿਰ ਇਸ ਨੂੰ ਕੀ ਕਿਹਾ ਜਾਵੇ ਸਰ? ਇਸ ਨੂੰ ਕੀ ਕਿਹਾ ਜਾਵੇ? ਕਿਉਂਕਿ ਮੋਦੀ ਤਾਂ ਅੱਜ ਵੀ ਇੱਕ ਵੈਬਸਾਈਟ ਤੇ ਜੋ ਅਮਰੀਕੀ ਥਿੰਕ ਟੈਂਕ ਦਾ ਹੈ ਕਿ ਅਸੀਂ ਦੁਨੀਆ ਭਰ ਦੇ ਵਿੱਚ ਲੋਕਤਾਂਤਰਿਕ ਕਦਰਾਂ ਕੀਮਤਾਂ ਸਿਖਾਉਂਦੇ ਹਾਂ ਤੇ ਸਾਡੇ ਸਟੂਡੈਂਟ ਕੰਮ ਕਰ ਰਹੇ ਨੇ, ਉਹਨਾਂ ਦੀ ਸੂਚੀ 'ਚ ਹੀ ਸ਼ਾਮਲ ਹੈ। ਇਸ ਨੂੰ ਕੀ ਸਮਝਿਆ ਜਾਵੇ ਸਰ? ਮਤਲਬ ਜੇ ਰਾਹੁਲ ਗਾਂਧੀ ਦੇ ਪਿੱਛੇ ਵਿਦੇਸ਼ੀ ਸ਼ਕਤੀ ਹੋ ਸਕਦੀ ਹੈ ਨਰਿੰਦਰ ਮੋਦੀ ਦੀ ਸਰਕਾਰ ਪਲਟਾਉਣ ਲਈ, ਤਾਂ ਫਿਰ ਮਨਮੋਹਨ ਸਿੰਘ ਸਰਕਾਰ ਨੂੰ ਪਲਟਾਉਣ ਵਾਸਤੇ ਵੀ ਕੀ ਅਮਰੀਕਨ ਸ਼ਕਤੀ ਨੇ ਕੰਮ ਕੀਤਾ ਜਿਸ ਨੂੰ ਭਾਜਪਾ ਨੇ ਪ੍ਰਵਾਨ ਕੀਤਾ, ਇਹ ਮੰਨ ਲਿਆ ਜਾਵੇ ਸਰ? ਇਹ ਮੇਰਾ ਬਹੁਤ ਵੱਡਾ ਪ੍ਰਸ਼ਨ ਹੈ। ਜੋ ਇਹ ਕਹਾਣੀ ਚੱਲ ਰਹੀ ਹੈ, ਜੋ ਇਹ ਸਭ ਕੁਝ ਚੱਲ ਰਿਹਾ ਹੈ, ਜਿਵੇਂ ਇੱਕ ਬੰਦਾ ਵੀ ਮਾਰ ਰਿਹਾ ਸੀਗਾ ਕਿ ਰਸ਼ੀਆ ਯੂਕਰੇਨ ਜੰਗ ਮੋਦੀ ਦੀ ਜੰਗ ਹੈ। ਅਰੇ ਕਾ ਸਾਹਿਬ, ਠੀਕ ਹੈ, ਪੁਤਿਨ ਨੇ ਟੈਲੀਫੋਨ ਕੀਤਾ ਸੀਗਾ ਮੋਦੀ ਨੂੰ ਕਿ ਭਾਈ ਮੈਂ ਜੰਗ ਲੱਗਾ ਨਾ, ਜ਼ੈਲੈਂਸਕੀ ਪੁੱਛ ਕੇ ਹਮਲੇ ਕਰਦਾ?
ਸਾਰਾ ਵਿਗਾੜਦੇ ਤੁਹਾਡਾ। ਪਰ ਮਤਲਬ ਕਿ ਉਹੀ ਗੱਲ ਇੱਥੇ ਸਾਡੇ ਵਾਲਿਆਂ ਤੇ ਲਾਗੂ ਹੁੰਦੀ ਕਿ ਜੇਕਰ ਵਿਦੇਸ਼ੀ ਸ਼ਕਤੀਆਂ ਇਹ ਕੁਝ ਕਰ ਸਕਦੀਆਂ ਤਾਂ ਫਿਰ ਮਨਮੋਹਨ ਸਿੰਘ ਸਰਕਾਰ ਨੇ ਜਿਸ ਤਰ੍ਹਾਂ ਦੇਵਿਆਨੀ ਦੇ ਮਾਮਲੇ ਦੇ ਵਿੱਚ, ਉਹ ਮੈਂ ਕਹਾਣੀ ਕਦੇ ਫਿਰ ਸਾਂਝੀ ਕਰਾਂਗਾ ਤੁਹਾਡੇ ਨਾਲ, ਦੇਵਿਆਨੀ ਦੇ ਮਾਮਲੇ 'ਚ, ਈਰਾਨ ਤੋਂ ਤੇਲ ਲੈਣ ਦੇ ਮਾਮਲੇ 'ਚ, ਨਿਊਕਲੀਅਰ ਸਮਝੌਤੇ ਦੇ ਮਾਮਲੇ 'ਚ, ਉਹ ਜਿਹੜਾ ਬਾਅਦ ਦੇ ਵਿੱਚ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਜ਼ਿੰਮੇਵਾਰ ਠਹਿਰਾਉਂਦਾ ਸੀਗਾ ਇੰਡੀਅਨ ਗਵਰਨਮੈਂਟ ਨੂੰ, ਤਾਂ ਉਸ ਮਾਮਲੇ 'ਚ ਜੋ ਉਹਨਾਂ ਨੇ ਸੀਨਾ ਤਾਣ ਕੇ ਆਪਣੇ ਦੇਸ਼ ਲਈ ਦਿਖਾਇਆ, ਹਾਲਾਂਕਿ ਉਸ ਤੋਂ ਪਹਿਲਾਂ ਬਹੁਤ ਸਾਰੇ ਐਪੀਸੋਡ ਵਾਪਰੇ ਕਿ ਮਨਮੋਹਨ ਸਿੰਘ ਸਰਕਾਰ ਨੇ ਅਮਰੀਕਾ ਦਾ ਪੱਖ ਪੂਰਾ ਦੱਬ ਕੇ ਰੱਜ ਕੇ, ਪਰ ਕੁਝ ਮਾਮਲੇ ਸੀਗੇ ਜਿੱਦਾਂ ਅਮਰੀਕਾ ਇੱਕ ਸਮਝੌਤਾ ਕਰਨਾ ਚਾਹੁੰਦਾ ਸੀਗਾ ਕਿ ਤੁਸੀਂ ਸਾਡੇ ਹਵਾਈ ਅੱਡੇ ਇਸਤੇਮਾਲ ਕਰ ਲਿਓ, ਅਸੀਂ ਤੁਹਾਡੇ, ਤਾਂ ਉਹ ਕਿਹੜੇ ਰਾਹ 'ਚ ਹੋਈ ਜਾ ਕੇ ਮੋਦੀ ਸਾਹਿਬ ਦੇ 'ਚ। ਹੋਰ ਕਈ ਇਸ ਤਰ੍ਹਾਂ ਦੇ ਸਮਝੌਤੇ ਹੋਏ। ਤਾਂ ਕੀ ਸਮਝ ਲਿਆ ਜਾਵੇ ਕਿ ਅਮਰੀਕਾ ਜਾਂ ਅਮਰੀਕਾ ਦੀਆਂ ਏਜੰਸੀਆਂ ਭਾਰਤੀ ਸਰਕਾਰਾਂ ਨੂੰ ਅਸਥਿਰ ਕਰਕੇ, ਮੋਦੀ ਵਰਗਿਆਂ ਨੂੰ ਜਿਤਾ ਕੇ, ਮੋਦੀ ਵਰਗਿਆਂ ਨੂੰ ਹਰਾ ਕੇ ਹੀ ਸਿਆਉਂਦੀਆਂ ਨੇ? ਦੇਖੋ, ਇੱਕ ਗੱਲ ਤੇ ਸਾਫ਼ ਆ ਕਿ ਬਹੁਤ ਤਗੜੀ ਟੱਕਰ ਜਿਹੜੀ ਹੈ ਉਹ ਹੋ ਰਹੀ ਹੈ ਬਿਹਾਰ ਦੇ ਵਿੱਚ। ਰਾਹੁਲ ਗਾਂਧੀ ਤੇ ਤੇਜਸਵੀ ਬਹੁਤ ਵੱਡੇ ਪੱਧਰ ਤੇ ਲੱਗੇ ਹੋਏ ਨੇ, ਯਾਤਰਾਵਾਂ ਦਾ ਦੌਰ ਚੱਲ ਰਿਹਾ, ਬਹੁਤ ਕੁਝ ਹੋ ਰਿਹਾ। ਇਸ ਦਰਮਿਆਨ ਭੇੜ ਵੀ ਹੋ ਰਹੇ ਆ, ਕਿਉਂਕਿ ਇੱਕ ਮੈਂ ਸਮਝਦਾ ਕਿ ਬੜੇ ਕਮ ਅਕਲੇ ਬੰਦੇ ਨੇ ਜਿਸ ਤਰ੍ਹਾਂ ਮੋਦੀ ਸਾਹਿਬ ਨੂੰ ਸੰਬੋਧਿਤ ਕਰਕੇ ਅਪਸ਼ਬਦ ਬੋਲੇ ਉਹਨਾਂ ਦੀ ਮਾਤਾ ਜੀ ਪ੍ਰਤੀ, ਉਹ ਉਹਦੀ ਘਟੀਆ ਕਰਤੂਤ ਸੀ। ਔਰ ਜੇ ਇਹ ਕੋਈ ਹੋਰ ਪਾਰਟੀ ਦਾ ਵੀ ਕੰਮ ਕਰੇ ਬੰਦਾ ਤੇ ਮੈਂ ਉਸ ਨੂੰ ਵੀ ਘਟੀਆ ਹੀ ਕਹੂੰਗਾ, ਕਿਉਂਕਿ ਪੱਤਰਕਾਰਤਾ ਤੋਂ ਪਹਿਲਾਂ ਅਸੀਂ ਲੇਖਣੀ 'ਚ ਰਹੇ ਹਾਂ ਤੇ ਲੇਖਣੀ 'ਚ ਇਹੋ ਹੀ ਸਿਖਾਇਆ ਜਾਂਦਾ ਹੈ ਕਿ ਭਾਈ ਤੁਹਾਡੇ ਸ਼ਬਦ ਜਿਹੜੇ ਆ ਨਾ, ਉਹਦੇ ਆਲੇ ਦੁਆਲੇ ਮਰਿਆਦਾ ਦੀ ਕੰਧ ਹੋਣੀ ਚਾਹੀਦੀ ਹੈ। ਤੇ ਸਿਆਸਤ ਦੇ ਵਿੱਚ ਵੀ ਤੁਸੀਂ ਕਿਸੇ ਲੇਖਕ ਦੀ ਜ਼ਿੰਮੇਵਾਰੀ ਤੋਂ ਘੱਟ ਨਹੀਂ ਜੇ। ਚਲੋ ਜੋ ਵੀ ਹੋਇਆ, ਵੈਸੇ ਉਹ ਜਿਸ ਦੇ ਮੰਚ ਤੋਂ ਹੋਇਆ, ਉਹ ਇਹਨਾਂ ਦੀ ਉਮੀਦਵਾਰੀ ਦਾ ਦਾਅਵੇਦਾਰ ਸੀ, ਉਸਨੇ ਮਾਫੀ ਵੀ ਮੰਗੀ, ਕੇਸ ਵੀ ਦਰਜ ਹੋ ਗਿਆ, ਉਸ ਤੋਂ ਬਾਅਦ ਵਾਇਲੈਂਸ ਵੀ ਚੱਲ ਰਹੀ ਆ। ਹੁਣ ਦੇਖੋ, ਰਾਹੁਲ ਗਾਂਧੀ ਨੇ ਕੱਲ ਫੇਰ ਇੱਕ